चनौली बसी स्कूल में आपका स्वागत है श्रीमान। कैडेट पीछे मुड़ेगा पीछे मुड़। सामने से तेज चल।
ਇੱਕ ਇਹਨਾਂ ਨਾਲ ਕੱਲ ਹੀ ਫੋਟੋ ਇੱਥੇ ਖੜਾ ਕੇ ਇਹਨਾਂ ਨੂੰ।
ਆਓ ਬੇਟਾ ਇਹ ਛੱਡ ਦੇ ਪਲੇਟ ਛੱਡ ਦੇ। ਕੀ ਨਾਮ ਹੈ ਤੁਹਾਡਾ?
ਮਾੜੇ ਜਿਹਾ ਪਿੱਛੇ ਨੂੰ ਹੋ ਜਾਓ। ਓਕੇ ਸਰ ਸਟਾਰਟ ਓਕੇ ਜੀ ਥੋੜਾ ਵਾਈਟ ਐਂਗਲ ਆਇਓ ਜੀ ਓਕੇ ਹਾਂਜੀ ਸਰ ਓਕੇ ਸਰ।
ਸਰਦਾਰ ਹਰਜੋਤ ਸਿੰਘ ਜੀ ਬੈਂਸ ਮੌਜੂਦਾ ਸਿੱਖਿਆ ਮੰਤਰੀ ਪੰਜਾਬ। ਆਪ ਸਾਰਿਆਂ ਨੂੰ ਨਮਸਕਾਰ ਕੀਤਾ ਸਰ ਨੇ। ਇੱਕ ਵੱਡੀ ਸ਼ਖਸੀਅਤ ਉਹੀ ਹੁੰਦੀ ਹੈ ਜੋ ਆਪ ਤੋਂ ਨੀਵੇਂ ਬੈਠਿਆਂ ਨੂੰ ਵੀ ਝੁੱਕ ਕੇ ਮਿਲਦੀ ਹੈ। ਮੈਂ ਮਾਣ ਮਹਿਸੂਸ ਕਰ ਰਹੀ ਹਾਂ ਕਿ ਸਾਡੇ ਵਿਹੜੇ ਦੇ ਵਿੱਚ ਆਏ ਨੇ।
ਅਸੀਂ ਅਸੀਂ ਸਕੂਲਾਂ ਨੂੰ ਠੀਕ ਕਰ ਰਹੇ ਹਾਂ ਇਹ ਪਿਆਰੇ ਪਿਆਰੇ ਬੱਚਿਆਂ ਅੱਜ ਬਹੁਤ ਜਲਨ ਹੋ ਰਹੀ ਹੈ। ਪਤਾ ਕਿਹਨਾਂ ਨੂੰ? ਵਿਰੋਧੀਆਂ ਨੂੰ। ਕਹਿੰਦੇ ਯਾਰ ਇਹ ਕੀ ਕਰਦੀ ਪਈ ਹੈ ਸਰਕਾਰ ਇਹ ਸਕੂਲਾਂ ਦੇ ਵਿੱਚ ਕੀ ਕਰ ਰਹੀ ਹੈ? ਵੀ ਟੀਚਰਾਂ ਨੂੰ ਕਹਿ ਦਿੱਤਾ ਕਿ ਸਕੂਲਾਂ ਦੀ ਫੋਟੋ ਪਾਓ। ਮੈਨੂੰ ਇੱਕ ਗੱਲ ਦੱਸੋ, ਕਿਉਂ ਨਾ ਕਹੀਏ? ਤੁਸੀਂ ਜਿਹੜੇ ਸਕੂਲ ਸੀ, ਉਹਨਾਂ ਸਕੂਲਾਂ 'ਚ ਚਾਰ ਦੀਵਾਰੀ ਨਹੀਂ ਸੀ। ਹਮੇਸ਼ਾ ਸਰਕਾਰੀ ਸਕੂਲਾਂ ਬਾਰੇ ਕੋਈ ਮਾੜੀ ਖਬਰ, ਕੋਈ ਨੈਗੇਟਿਵ ਖਬਰ ਆਉਂਦੀ ਸੀ। ਅੱਜ ਸਾਡੇ ਸਕੂਲ ਬਦਲ ਰਹੇ ਆ, ਸਾਡੇ ਕੋਲ ਇੰਨੇ ਸ਼ਾਨਦਾਰ ਪ੍ਰਿੰਸੀਪਲ ਸਾਹਿਬ ਹੈ।
ਸੰਭਾਲ ਕੇ ਰੱਖਿਓ ਜੀ। ਸਾਨੂੰ ਬਹੁਤ ਉਮੀਦਾਂ ਨੇ ਇਸ ਸਰਕਾਰ ਤੋਂ ਵੀ। ਸਾਡੇ ਪਿਆਰੇ ਪਿਆਰੇ ਬੱਚੇ ਤੁਹਾਨੂੰ ਦੇਖ ਕੇ ਬੜਾ ਕੁਝ
ਅਹ, ਕਿ ਮਾਤਾ ਪਿਤਾ ਵੀ ਖੁਸ਼ ਸੀ, ਬੱਚੇ ਵੀ ਖੁਸ਼ ਸੀਗੇ, ਉਹਨਾਂ ਦੀ ਦੱਸੀਆਂ ਉਹਨਾਂ ਦੀਆਂ ਤਾੜੀਆਂ ਦੱਸਦੀਆਂ ਸੀ। ਤੇ ਇਸ ਮੰਚ ਤੋਂ ਆਪ ਪੁੱਛਿਆ ਕਿ ਵਾਕਈ ਸਕੂਲਾਂ 'ਚ ਕੰਮ ਹੋਇਆ ਕਿ ਨਹੀਂ ਹੋਇਆ। ਤੁਸੀਂ ਦੇਖਿਆ ਪਿੰਡ ਦੇ ਲੋਕਾਂ ਨੇ ਹੱਥ ਖੜਾ ਕੀਤਾ ਤੇ ਆਫ ਕੈਮਰਾ ਵੀ ਪੁੱਛ ਲਓ। ਮੈਂ ਚਾਹੂੰਗਾ ਤੁਸੀਂ ਵੀ ਦੇਖੋ। ਮੈਂ ਫਿਰ ਇਹ ਕਹਿ ਰਿਹਾ, ਹੱਥ ਜੋੜ ਕੇ ਕਹਿ ਰਿਹਾ, ਮੈਂ ਇਹ ਕਲੇਮ ਨਹੀਂ ਕਰਦੇ ਕਿ ਸਾਰੇ ਸਕੂਲ ਠੀਕ ਕਰਤੇ, ਕਮੀਆਂ ਹਜੇ ਵੀ ਹੋਣਗੀਆਂ, ਪਰ ਇਹ ਪੁੱਛੋ ਕਿ ਪਿਛਲੇ 3 ਸਾਲਾਂ 'ਚ ਕੰਮ ਹੋਇਆ, ਉਹ ਹੋਇਆ ਸ਼ਾਨਦਾਰ, ਤੇ ਹੋਰ ਜਿਹੜੀਆਂ ਕਮੀਆਂ ਉਹਨਾਂ ਨੂੰ ਹੋਰ ਹੋਰ ਪਤਾ ਲੱਗੂਗਾ ਜਿਵੇਂ ਜਿਵੇਂ ਉਹਨਾਂ ਨੂੰ ਦੂਰ ਕਰਾਂਗੇ।